ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ ਇਸ 13ਵੇਂ ਐਪੀਸੋਡ ਵਿੱਚ ਅੱਜ 15 ਨਵੰਬਰ 2024 ਨੂੰ ਦਾਸ ਆਪ ਜੀ ਨੂੰ ਮੁਖਾਤਬ ਹੈ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਹੈ, ਜਿਸ ਦੀਆਂ ਲੱਖ ਲੱਖ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ ਦਾਸ ਵੱਲੋਂ। ਹੁਣ ਆਪਾਂ ਜਪੁ ਜੀ ਸਾਹਿਬ ਜੀ ਦੀ 11ਵੀਂ ਪੌੜੀ ਦੀ ਵਿਚਾਰ ਵਿੱਚ ਜੁੜਨ ਦਾ ਯਤਨ ਕਰਨਾ ਹੈ। ਪਹਿਲੇ ਪਾਠ ਸਰਵਣ ਕਰੋ, ਫਿਰ ਵਿਚਾਰ ਵਿੱਚ ਜੁੜਦੇ ਹਾਂ। ਸੁਣਿਐ ਸਰਾਂ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ, ਸੁਣਿਐ ਅੰਧੇ ਪਾਵਹਿ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣਿਐ ਦੀਆਂ ਇਹਨਾਂ ਪੌੜੀਆਂ ਵਿੱਚ ਸਤਿਗੁਰੂ ਜੀ ਵਿਸ਼ੇਸ਼ ਤੌਰ ਤੇ ਸਤਿਗੁਰੂ ਦੀ ਸਿੱਖਿਆ ਸੁਣਨ, ਹਰੀ ਦਾ ਜਸ ਸੁਣਨ ਦੀ ਮਹਾਨਤਾ ਦਰਸਾ ਰਹੇ ਹਨ। ਸੁਣਿਐ ਸਰਾਂ ਗੁਣਾ ਕੇ ਗਾਹ, ਵਿਰੋਲ ਕੇ ਗੁਣਾਂ ਨੂੰ, ਗੁਣਾਂ ਦੇ ਸਰੋਵਰਾਂ ਨੂੰ ਛਾਂਟ ਕੇ ਇਹ ਮਨੁੱਖ ਅਪਣਾਉਣ ਦੇ ਕਾਬਿਲ ਹੋ ਜਾਂਦਾ ਹੈ। ਕੌਣ? ਜਿਸ ਨੇ ਸੁਣਨਾ ਸਿੱਖ ਲਿਆ ਹੈ, ਜਿਸ ਦੀ ਸੁਰਤ ਵਿੱਚ ਗੁਰੂ ਦੀ ਸਿੱਖਿਆ ਵਸ ਗਈ ਹੈ। ਹੁਣ ਗੁਣਾਂ ਨੂੰ ਵਿਰੋਲਣ ਦੀ ਕੀ ਜ਼ਰੂਰਤ? ਕੋਈ ਮਨੁੱਖ ਸੋਚ ਸਕਦਾ ਹੈ, ਗੁਣ ਤਾਂ ਉਂਝ ਹੀ ਚੰਗੇ ਨੇ, ਇਸ ਦੀ ਗਹਿਰਾਈਆਂ ਵਿੱਚ ਜਾਣ ਦੀ ਲੋੜ ਕੀ ਪਈ? ਇਹ ਵਿਚਾਰਨ ਵਾਲੀ ਗੱਲ ਹੈ, ਕਿਉਂਕਿ ਗਾਹੁਣਾ ਜਿਵੇਂ ਕੋਈ ਕਣਕ ਨੂੰ ਗਾਹ ਕੇ ਉਸ ਵਿੱਚੋਂ ਦਾਣੇ ਚੁਗ ਲੈਂਦਾ ਹੈ, ਕੱਢ ਲੈਂਦਾ ਹੈ, ਬੋਹਲ ਭਰ ਜਾਂਦੇ ਨੇ, ਇਉਂ ਹੀ ਗੁਣਾਂ ਨੂੰ ਗਾਹੁਣਾ ਪੈਂਦਾ ਹੈ। ਜੇ ਸਾਨੂੰ ਗੁਣਾਂ ਨੂੰ ਵਿਰੋਲਣ ਦੀ ਜਾਚ ਨਾ ਆਈ ਤਾਂ ਗੁਣ ਵੀ ਔਗਣ ਬਣ ਜਾਂਦੇ ਨੇ।
ਹੈਰਾਨ ਮਤ ਹੋਣਾ ਕਿ ਗੁਣ ਔਗਣ ਕਿਵੇਂ ਬਣ ਜਾਂਦੇ ਨੇ। ਇੱਕ ਆਦਮੀ ਦੇ ਅੰਦਰ ਖਿਆਲ ਉੱਠਿਆ ਕਿ ਮੈਂ ਧਰਮ ਸਥਾਨ ਤੇ 10 ਲੱਖ ਰੁਪਈਆ ਭੇਟਾ ਕਰਨਾ ਹੈ। ਉਹ ਘਰੋਂ ਤੀਰਥ ਸਥਾਨ ਤੇ ਚਲਾ ਗਿਆ। ਧਰਮ ਸਥਾਨ ਤੇ ਪਹੁੰਚ ਕੇ ਉਸਨੇ ਇਹ ਵੇਖਿਆ ਕਿ ਕਈ ਲੋਕਾਂ ਦੇ ਪੱਥਰ ਲੱਗੇ ਹੋਏ ਨੇ, ਉੱਤੇ ਨਾਮ ਲਿਖੇ ਹੋਏ ਨੇ ਕਿ ਫਲਾਣੇ ਨੇ ਸੇਵਾ ਕਰਾਈ, ਇਹ ਫਲਾਣੇ ਨੇ ਸੇਵਾ ਕਰਾਈ, ਤੇ ਆਖਰ ਮੈਂ ਵੀ 10 ਲੱਖ ਦੇ ਕੇ ਜਾਣਾ ਹੈ, ਮੇਰਾ ਨਾਮ ਵੀ ਤਾਂ ਹੋਣਾ ਚਾਹੀਦਾ ਹੀ ਹੈ। ਗਿਆ ਤਾਂ ਬੜੇ ਚੰਗੇ ਕੰਮ ਲਈ ਸੀ, ਪਰ ਗੁਣ ਔਗਣ ਵਿੱਚ ਬਦਲਦਿਆਂ ਦੇਰ ਨਾ ਲੱਗੀ, ਪਲ ਵਿੱਚ ਸਭ ਕੁਝ ਹੋ ਗਿਆ। ਤੇ ਪ੍ਰਬੰਧਕਾਂ ਨੂੰ ਆਖਣ ਲੱਗਾ, ਜੀ 10 ਲੱਖ ਰੁਪਇਆ ਇਹ ਲਓ ਤੇ ਮੇਰੇ ਨਾਮ ਦਾ ਪੱਥਰ ਇੱਥੇ ਲਵਾ ਦਿਓ ਕਿ ਇੰਨੀ ਸੇਵਾ ਮੈਂ ਕੀਤੀ। ਜਿਸ ਨਿਰੰਕਾਰ ਨੇ ਕਰੋੜਾਂ ਦਿੱਤੇ ਨੇ, ਉਸਨੇ ਸਾਨੂੰ ਕੋਈ ਪੱਥਰ ਲਿਖਣ ਨੂੰ ਨਹੀਂ ਆਖਿਆ, ਤੇ ਉਸ ਦੀ ਦਿੱਤੀ ਦਾਤ ਵਿੱਚੋਂ ਉਸ ਦੇ ਨਾਮ ਤੇ ਕੁਝ ਭੇਟ ਧਰਦਿਆਂ ਗੁਣ ਦਾ ਕੰਮ ਕਰਦੇ ਕਰਦੇ ਔਗਣ ਬਣਾ ਲਿਆ। ਇੱਕ ਛੋਟੀ ਜਿਹੀ ਕਹਾਣੀ। ਇੱਕ ਅਧਿਆਪਕ ਨੇ ਵਿਦਿਆਰਥੀਆਂ ਨੂੰ ਮੱਤ ਦਿੱਤੀ ਕਿ ਹਰ ਰੋਜ਼ ਕੋਈ ਨਾ ਕੋਈ ਗੁਣ ਦਾ ਕੰਮ, ਪਰਉਪਕਾਰ ਦਾ ਕੰਮ ਕਰਨਾ ਚਾਹੀਦਾ ਹੈ, ਤੇ ਮੈਂ ਕੱਲ੍ਹ ਪੁੱਛਾਂਗਾ ਕੌਣ-ਕੌਣ ਕਰਕੇ ਆਇਆ ਹੈ। ਜ਼ਰੂਰ ਜ਼ਿੰਦਗੀ ਵਿੱਚ ਗੁਣ ਭਰੋ। ਇੱਕ ਵਿਦਿਆਰਥੀ ਨੇ ਹੱਥ ਖੜ੍ਹਾ ਕੀਤਾ ਤੇ ਪੁੱਛਿਆ, ਜੀ ਕੋਈ ਮਿਸਾਲ, ਕੋਈ ਉਦਾਹਰਣ ਦਿਓ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਹੈ। ਅਧਿਆਪਕ ਨੇ ਆਖਿਆ, ਮਿਸਾਲ ਬੜੀ ਆਸਾਨ ਹੈ। ਕੋਈ ਬਿਰਧ ਆਦਮੀ, ਔਰਤ ਸੜਕ ਪਾਰ ਕਰਨੀ ਚਾਹੁੰਦਾ ਹੈ ਤੇ ਉਸ ਨੂੰ ਉਸ ਦਾ ਹੱਥ ਪਕੜ ਕੇ ਸੰਭਾਲ ਕੇ ਸੜਕ ਪਾਰ ਕਰਵਾ ਦਿਓ, ਇਹ ਪਰਉਪਕਾਰ ਹੈ। ਅਗਲੇ ਦਿਨ ਕਲਾਸ ਵਿੱਚ ਉਸਨੇ ਫਿਰ ਪੁੱਛਿਆ ਵੀ ਮੈਂ ਕੱਲ੍ਹ ਮੱਤ ਦਿੱਤੀ ਸੀ ਕਿ ਕੋਈ ਨਾ ਕੋਈ ਪਰਉਪਕਾਰ ਕਰਕੇ ਆਇਓ, ਦੱਸੋ ਕਿੰਨੇ ਕਰਕੇ ਆਇਓ? ਤਿੰਨਾਂ ਵਿਦਿਆਰਥੀਆਂ ਨੇ ਹੱਥ ਖੜ੍ਹੇ ਕੀਤੇ ਕਿ ਅਸੀਂ ਜੀ ਪਰਉਪਕਾਰ ਕਰਕੇ ਆਏ ਹਾਂ। ਉਸਨੇ ਪੁੱਛਿਆ, ਕੀ ਕੀਤਾ ਹੈ? ਸਾਰਿਆਂ ਦਾ ਜਵਾਬ ਇੱਕ ਸੀ, ਤੁਸੀਂ ਜੋ ਮਿਸਾਲ ਦਿੱਤੀ ਸੀ ਉਹੀ ਪੂਰੀ ਕਰਕੇ ਆਏ ਹਾਂ। ਸੜਕ ਪਾਰ ਕਰਵਾਈ ਬਿਰਧ ਔਰਤ ਨੂੰ, ਪਹਿਲੇ ਨੇ ਆਖਿਆ। ਅਧਿਆਪਕ ਬੜਾ ਪ੍ਰਸੰਨ ਹੋਇਆ, ਉਸਨੇ ਆਖਿਆ, ਸ਼ਾਬਾਸ਼, ਨੇਕ ਕੰਮ ਕੀਤਾ ਹੈ। ਪਰ ਇਸ ਦੇ ਨਾਲ ਹੀ ਦੂਜੇ ਨੂੰ ਵੀ ਪੁੱਛ ਲਿਆ, ਤੂੰ ਕੀ ਕੀਤਾ ਹੈ? ਉਸਨੇ ਕਿਹਾ, ਜੀ ਮੈਂ ਵੀ ਇਹੀ ਕੰਮ ਕੀਤਾ ਹੈ। ਇੱਕ ਬਿਰਧ ਮਾਈ ਨੂੰ, ਨਗੋਰੀ ਵਾਲੀ ਨੂੰ ਮੈਂ ਸੜਕ ਪਾਰ ਕਰਵਾਈ ਇਹ ਪਰਉਪਕਾਰ ਕੀਤਾ ਹੈ, ਗੁਣ ਕਮਾਇਆ ਹੈ। ਉਸ ਨੂੰ ਵੀ ਸ਼ਾਬਾਸ਼ ਦਿੱਤੀ। ਤੀਜੇ ਨੂੰ ਪੁੱਛਿਆ, ਤੀਜੇ ਨੇ ਜਵਾਬ ਵੀ ਇਹੀ ਦਿੱਤਾ ਕਿ ਮੈਂ ਵੀ ਸੜਕ ਪਾਰ ਕਰਵਾਈ। ਮਾਸਟਰ ਨੂੰ ਥੋੜ੍ਹਾ ਜਿਹਾ ਸ਼ੱਕ ਹੋਇਆ ਕਿ ਗੱਲ ਕੀ ਹੈ, ਤਿੰਨਾਂ ਨੂੰ ਇਹ ਬਿਰਧ ਔਰਤਾਂ ਇੱਕੋ ਦਿਨ ਵਿੱਚ ਮਿਲ ਕਿੱਥੇ ਗਈਆਂ? ਉਸਨੇ ਤਿੰਨਾਂ ਨੂੰ ਹੀ ਪੁੱਛਿਆ ਵੀ ਕਮਾਲ ਦੀ ਗੱਲ ਹੈ, ਇਹ ਕਿਵੇਂ ਹੋਇਆ, ਤਿੰਨ ਔਰਤਾਂ ਤਿੰਨਾਂ ਨੂੰ ਮਿਲ ਗਈਆਂ? ਉਹਨਾਂ ਆਖਿਆ ਜੀ ਨਹੀਂ, ਮਿਲੀ ਤੇ ਇੱਕ ਹੀ ਸੀ। ਤੇ ਫਿਰ ਤੁਸੀਂ ਕਿਵੇਂ ਤਿੰਨਾਂ ਨੇ ਅੱਡ ਅੱਡ ਸੜਕ ਪਾਰ ਕਰਵਾ ਦਿੱਤੀ? ਉਹਨਾਂ ਕਿਹਾ ਜੀ ਕਹਾਣੀ ਇੰਜ ਹੈ, ਉਹ ਸੜਕ ਦੇ ਕਿਨਾਰੇ ਡੰਗੋਰੀ ਲੈ ਕੇ ਖੜ੍ਹੀ ਸੀ, ਲੱਕ ਕੁੱਬਾ ਸੀ। ਇੱਕ ਨੇ ਉਸ ਨੂੰ ਹੱਥ ਫੜ ਕੇ ਸੜਕ ਪਾਰ ਕਰਵਾ ਦਿੱਤੀ ਇੱਕ ਪਾਸੇ। ਉਹ ਜਾਣਾ ਨਹੀਂ ਸੀ ਚਾਹੁੰਦੀ, ਉਹ ਤਰਲੇ ਲੈਂਦੀ ਰਹੀ, ਮੈਂ ਉੱਧਰ ਜਾਣਾ ਨਹੀਂ, ਮੇਰੀ ਬਾਂਹ ਛੱਡ ਦਿਓ, ਪਰ ਇਸ ਨੇ ਕਰਵਾ ਦਿੱਤੀ। ਦੂਜਾ ਉੱਧਰੋਂ ਪਕੜ ਕੇ ਲੈ ਆਇਆ, ਉਸਨੇ ਇਸ ਪਾਸੇ ਪਹੁੰਚਾ ਦਿੱਤੀ, ਤੀਜਾ ਫਿਰ ਉੱਧਰ ਲੈ ਗਿਆ। ਅਸੀਂ ਤਿੰਨੇ ਇਉਂ ਪਰਉਪਕਾਰ ਕਰਕੇ ਆਏ ਹਾਂ, ਸੜਕ ਪਾਰ ਕਰਵਾ ਦਿੱਤੀ ਤੇ ਉਹ ਦੂਜੇ ਪਾਸੇ ਖੜ੍ਹੀ ਹੈ ਜਿੱਧਰ ਜਾਣਾ ਨਹੀਂ ਸੀ। ਆਪਣੇ ਵੱਲੋਂ ਗੁਣ ਕਰਕੇ ਆਏ ਨੇ ਬੱਚੇ ਵੀ। ਬਹੁਤੀ ਵਾਰੀ ਜ਼ਿੰਦਗੀ ਦੇ ਅੰਦਰ ਆਪਣੇ ਕੀਤੇ ਕੰਮਾਂ ਨੂੰ ਪੜਚੋਲ ਕੇ ਦੇਖਿਓ। ਨਾਮ ਹੋਵੇਗਾ ਕਿ ਭੇਟਾ ਧਰ ਰਹੇ ਹਾਂ, ਬਣਦੇ ਅਸੀਂ ਦਾਨੀ ਹਾਂ। ਅਰਦਾਸ ਵਿੱਚ ਗਿਆਨੀ ਜੀ ਨੂੰ ਲਿਖਾ ਦਿੱਤਾ, ਮੈਂ 5.25 ਪਾਉਂਡ ਮੇਰੇ ਵੱਲੋਂ ਵੀ ਇਹ ਅਰਦਾਸ ਕਰਨੀ ਹੈ। ਬਹੁਤੇ ਨਾਮ ਸਨ, ਗੁਰਪੁਰਬ ਦਾ ਦਿਨ ਸੀ, ਗਿਆਨੀ ਜੀ ਨੂੰ ਭੁੱਲ ਗਿਆ, ਉਹ ਨਾਂ ਭੁੱਲ ਗਿਆ। ਆ ਕਲੇਸ਼ ਕੀਤਾ, ਮੈਂ 5.25 ਪਾਉਂਡ ਦਿੱਤੇ ਤੇ ਮੇਰਾ ਨਾਂ ਨਾ ਲਿਆ ਜਾਵੇ, ਇਹ ਕਿਵੇਂ ਹੋ ਸਕਦਾ ਹੈ? ਗੁਣ ਵੀ ਔਗਣ ਬਣ ਗਿਆ। ਤੂੰ ਕੌਣ ਦੇਣ ਵਾਲਾ ਹੈ ਜਿਸ ਨੇ ਕਰੋੜਾਂ ਦਿੱਤੇ, ਉਹਨੇ ਤੈਨੂੰ ਚਿਤਾਰਿਆ ਨਹੀਂ, ਉਸ ਅੱਗੇ ਪੰਜ ਭੇਟਾ ਧਰ ਕੇ ਤੇ ਤੂੰ ਅਹੰਕਾਰ ਦਾ ਭਰਿਆ ਫਿਰਦਾ। ਗੁਣਾਂ ਨੂੰ ਵਰੋਲਣ ਦੀ, ਰਿੜਕਣ ਦੀ ਲੋੜ ਹੈ ਕਿ ਸੱਚਮੁੱਚ ਗੁਣ ਹੈ ਜਾਂ ਗੁਣ ਦੇ ਨਾਮ ਹੇਠ ਕਿਧਰੇ ਮੈਂ ਔਗਣ ਤਾਂ ਨਹੀਂ ਕਰ ਰਿਹਾ। ਸੱਚ ਬੋਲਣਾ ਚੰਗਾ ਹੈ, ਗੁਣ ਹੈ, ਲੇਕਿਨ ਇੱਕ ਆਦਮੀ ਚੋਰੀ ਕਰਦਾ, ਮੈਨੂੰ ਪਤਾ ਲੱਗ ਗਿਆ, ਮੈਂ 10 ਬੰਦਿਆਂ ਵਿੱਚ ਖੜ੍ਹਾ ਕਰਕੇ ਉਸ ਦੀ ਬੇਇੱਜ਼ਤੀ ਨਹੀਂ ਕਰ ਰਿਹਾ ਜਦ ਆਖਦਾ ਹਾਂ ਤੂੰ ਚੋਰ ਹੈ, ਤੂੰ ਚੋਰੀ ਕੀਤੀ ਹੈ। ਜੇ ਪਿਆਰ ਨਾਲ ਉਸ ਨੂੰ ਕੰਨ ਵਿੱਚ ਆਖ ਕੇ ਸਮਝਾ ਲਿਆ ਜਾਵੇ ਤਾਂ ਚੰਗਾ ਨਹੀਂ। ਅਸੀਂ ਕਿਸੇ ਦੀ ਬੇਇੱਜ਼ਤੀ ਕਰਨ ਵਾਸਤੇ ਵੀ ਸੱਚ ਬੋਲਦੇ ਹਾਂ, ਉਸ ਵੇਲੇ ਸੱਚ ਭਾਈ ਗੁਣ ਨਹੀਂ ਰਹਿ ਜਾਂਦਾ, ਔਗਣ ਬਣ ਜਾਂਦਾ ਹੈ। ਜੋ ਸਰੋਤਾ ਹੈ ਅਸਲੀ ਸੁਰਤ ਨਾਲ ਗੁਰੂ ਦੀ ਮੱਤ ਸੁਣਦਾ ਹੈ, ਉਹਨੇ ਇਹ ਵੀ ਗੱਲ ਪੱਲੇ ਬੰਨ੍ਹੀ ਹੈ, ਕਿਸੇ ਦੇ ਹਿਰਦੇ ਨੂੰ ਦੁਖੀ ਨਹੀਂ ਕਰਨਾ।
ਸੁਣਿਐ ਸਰਾਂ ਗੁਣਾ ਕੇ ਗਾਹ, ਸੁਣਿਐ ਸ਼ੇਖ ਪੀਰ ਪਾਤਸ਼ਾਹ। ਜਿਹੜੇ ਚੰਗੇ ਸਰੋਤੇ ਨੇ, ਉਹ ਬਜ਼ੁਰਗੀ ਨੂੰ ਹਾਸਲ ਕਰ ਲੈਂਦੇ ਨੇ। ਸ਼ੇਖ, ਪੀਰ, ਉੱਚੇ ਰੁਤਬੇ, ਟਿਕੀ ਸੁਰਤ ਵਾਲੇ ਬੰਦਗੀਵਾਨ ਬਣ ਜਾਂਦੇ ਹਨ। ਉਹ ਪਾਤਸ਼ਾਹ ਵੀ ਨੇ। ਬਜ਼ੁਰਗ ਇਸ ਲਈ ਕਿ ਜਿਹੜਾ ਕੰਮ ਜਾਂ ਜਿਹੜੇ ਗੁਣ 80-80, 90-90 ਸਾਲ ਦੀ ਉਮਰ ਤੱਕ ਪਹੁੰਚੇ ਹੋਏ ਬੰਦੇ ਨਹੀਂ ਸਿੱਖ ਸਕੇ, ਹੋ ਸਕਦਾ ਹੈ ਕੋਈ ਬਚਪਨ ਵਿੱਚ ਹੀ ਸਿੱਖ ਲੈ ਚੰਗੇ ਗੁਣ। ਇਸ ਲਈ ਸਿਆਣਿਆਂ ਨੇ ਆਖਿਆ ਹੈ, ਬਜ਼ੁਰਗੀ ਬਾ ਅਕਲ, ਨਾ ਕਿ ਬਾ ਸਾਲ। ਸਾਲਾਂ ਨਾਲ ਬਜ਼ੁਰਗੀ ਨਹੀਂ ਗਿਣੀ ਜਾਂਦੀ। ਵਡੇਰੀ ਉਮਰ ਵਾਲੇ, ਚਿੱਟੀ ਦਾੜ੍ਹੀ ਵਾਲੇ ਵੀ ਤੁਹਾਨੂੰ ਅਨੇਕਾਂ ਮਿਲ ਜਾਣਗੇ ਜਿਨ੍ਹਾਂ ਦੀ ਹਾਲਤ ਬੱਚਿਆਂ ਵਾਲੀ ਹੈ। ਤੇ ਬਚਪਨ ਵਿੱਚ ਵੀ ਕੋਈ ਐਸਾ ਹੋ ਸਕਦਾ ਹੈ, ਕੋਈ ਪ੍ਰਹਿਲਾਦ, ਕੋਈ ਧਰੂ। ਚਾਰੋਂ ਸਾਹਿਬਜ਼ਾਦੇ ਕੋਈ ਵਡੇਰੀ ਉਮਰ ਨਹੀਂ, ਪਰ ਜਦੋਂ ਅਸੀਂ ਅੱਜ ਵੀ ਪੁਕਾਰਨੇ ਹਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਆਖ ਕੇ ਕਿਉਂ ਬੁਲਾਉਂਦੇ ਹਾਂ? ਉਸ ਦਾ ਕਾਰਨ ਹੈ, ਉਹ ਜੋ ਬਜ਼ੁਰਗੀ ਤੱਕ ਲੋਕਾਂ ਨੇ ਉਮਰ ਦੀ ਬਜ਼ੁਰਗੀ ਤੱਕ ਪਹੁੰਚ ਕੇ ਬਜ਼ੁਰਗੀ ਨਹੀਂ ਸਿੱਖੀ, ਉਹ ਉਹਨਾਂ ਦੇ ਪਾਸ ਸੀ। ਇਸ ਲਈ ਜਿਸ ਨੇ ਗੁਰੂ ਦੀ ਮੱਤ ਸੁਣ ਲਈ, ਭਾਵੇਂ ਉਮਰ ਉਸ ਦੀ ਕੋਈ ਵੀ ਕਿਉਂ ਨਾ ਹੋਵੇ, ਪਰ ਜੇ ਉਸ ਨੇ ਪੱਲੇ ਬੰਨ੍ਹ ਲਈ, ਧਿਆਨ ਨਾਲ ਸੁਰਤ ਵਿੱਚ ਵਸਾ ਲਈ, ਤਾਂ ਉਹ ਸ਼ੇਖ ਹੈ, ਬਜ਼ੁਰਗ ਹੈ, ਉਹੀ ਪੀਰ ਹੈ। ਉਸ ਦੇ ਅੱਗੇ ਝੁਕ ਜਾਓਗੇ, ਚੰਗੀ ਮੱਤ ਦੇਵੇਗਾ। ਇਸੇ ਤਰ੍ਹਾਂ ਪਾਤਸ਼ਾਹ, ਇਹ ਸਾਨੂੰ ਥੋੜ੍ਹਾ ਜਿਹਾ ਵੱਖਰਾ ਧਾਰਮਿਕ ਦੁਨੀਆ ਤੋਂ ਸ਼ਬਦ ਜਾਪਦਾ ਹੈ। ਪਦਵੀ ਤੇ ਬੈਠਾ ਹੈ, ਤਖਤ ਦਾ ਮਾਲਕ ਹੈ, ਉਹ ਪਾਤਸ਼ਾਹ ਹੈ, ਪਾਦਸ਼ਾਹ ਹੈ, ਬਾਦਸ਼ਾਹ ਹੈ, ਇਉਂ ਅਲੱਗ-ਅਲੱਗ ਨਾਮ ਨੇ। ਪਰ ਸੱਚ ਇਹੀ ਹੈ ਕਿ ਦੁਨੀਆ ਦੇ ਤਖਤਾਂ ਤੇ ਬੈਠੇ ਹੋਏ ਵੀ ਬਾਦਸ਼ਾਹ ਨਹੀਂ, ਭਿਖਾਰੀ ਨੇ। ਇੱਕ ਰਾਜ ਦਾ ਮਾਲਕ ਚਾਹੁੰਦਾ ਹੈ ਦੂਜੇ ਵੀ ਮੇਰੇ ਗੁਲਾਮ ਹੋਣ। ਦੁਨੀਆ ਵਿੱਚ ਜੰਗਾਂ, ਯੁੱਧ, ਲੜਾਈਆਂ ਹੋ ਕਿਉਂ ਰਹੀਆਂ ਨੇ? ਹਰ ਕੋਈ ਚਾਹੁੰਦਾ ਦੂਜੇ ਮੁਲਕ ਤੇ ਵੀ ਹੁਕਮ ਮੇਰਾ ਹੀ ਚੱਲੇ, ਨਾ ਪ੍ਰਤੱਖ ਸਹੀ ਤਾਂ ਗੁਪਤ ਰੂਪ ਵਿੱਚ ਸਹੀ, ਪਰ ਜੋ ਮੈਂ ਕਹਾਂ ਉਹ ਹੋਵੇ। ਅੱਜ ਦੁਨੀਆ ਦੀ ਦੌੜ ਕੀ ਹੈ? ਇਹ ਕੋਈ ਪਾਤਸ਼ਾਹੀਆਂ ਨਹੀਂ, ਕਿਉਂਕਿ ਭੁੱਖ ਤਾਂ ਅੰਦਰੋਂ ਗਈ ਨਹੀਂ। ਪਾਤਸ਼ਾਹ ਉਹ ਹੈ ਜੋ ਤਖਤ ਤੇ ਬੈਠਾ ਹੈ, ਸੰਤੁਸ਼ਟ ਹੈ, ਤੇ ਭਗਤ ਜੈਸਾ ਪਾਤਸ਼ਾਹ ਤਾਂ ਕੋਈ ਵੀ ਨਹੀਂ। ਮੈਂ ਮਿਸਾਲ ਦੇਣੀ ਚਾਹੁੰਦਾ ਗੁਰਬਾਣੀ ਵਿੱਚੋਂ।
ਇੱਕ ਪਾਤਸ਼ਾਹ ਦੇ ਅਨੇਕ ਕਰਿੰਦੇ, ਨੌਕਰ ਚਾਕਰ ਹੁਕਮ ਮੰਨਣ ਵਾਲੇ ਹੋਣਗੇ, ਇਹ ਸੱਚ ਹੈ। ਲੇਕਿਨ ਭਗਤ ਦਾ ਬਚਨ ਤਾਂ ਰੱਬ ਵੀ ਮੰਨਦਾ ਹੈ। ਭਗਤ ਆਪਣੇ ਵੱਲੋਂ ਰੱਬ ਦਾ ਦਾਸ ਬਣੇ, ਪਰ ਪਰਮਾਤਮਾ ਭਗਤ ਦਾ ਦਾਸ ਬਣ ਕੇ ਬੌੜਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਬਚਨ ਹਨ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਜਿੱਥੇ ਸੇਵਕ ਦਾ ਕੰਮ ਹੈ, ਜਿਹੜਾ ਸੇਵਕ ਬਣ ਗਿਆ, ਪਰਮਾਤਮਾ ਉਸ ਨੂੰ ਸਿਰ ਮੱਥੇ ਬਿਠਾ ਲੈਂਦਾ ਹੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਤੇ ਅਗਲੀ ਪੰਕਤੀ ਹੈ, ਜੋ ਜੋ ਕਹੈ ਠਾਕੁਰ ਪਹਿ ਸੇਵਕ, ਤਤਕਾਲ ਹੋਏ ਆਵੈ। ਅਸੀਂ ਜੋ ਆਖਦੇ ਹਾਂ ਨਾ, ਰੱਬ ਦੇ ਘਰ ਦੇਰ ਹੈ ਅੰਧੇਰ ਨਹੀਂ, ਇਹ ਸਾਡਾ ਭੁਲੇਖਾ ਹੈ। ਉਸ ਦੇ ਦਰ ਦੇਰ ਵੀ ਨਹੀਂ ਅੰਧੇਰ ਵੀ ਨਹੀਂ, ਜੁੜਨ ਦੀ ਜਾਚ ਆਉਣੀ ਚਾਹੀਦੀ ਹੈ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਸੇਵਕ ਨੇ ਗਲਤ ਤਾਂ ਕਹਿਣਾ ਹੀ ਨਹੀਂ, ਉਸ ਦੀ ਮੰਗ ਜਾਇਜ਼ ਹੋਵੇਗੀ, ਉਸ ਦਾ ਕੰਮ ਜਾਇਜ਼ ਹੋਵੇਗਾ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਤਤਕਾਲ ਹੋਏ ਆਵੇ। ਨਿਰੰਕਾਰ ਉਸੇ ਵੇਲੇ ਬੌੜਦਾ ਹੈ। ਜੇ ਪ੍ਰਹਿਲਾਦ ਨੂੰ ਬਚਾਉਣ ਲਈ ਉਸੇ ਵੇਲੇ ਨਾ ਬੌੜਦਾ ਤਾਂ ਪ੍ਰਹਿਲਾਦ ਬਚਦਾ ਕਿਵੇਂ? ਹਰਨਾਕਸ਼ ਤਾਂ ਤਲਵਾਰ ਕੱਢ ਖੜੋਤਾ ਸੀ, ਲੇਕਿਨ ਨਰਸਿੰਘ ਰੂਪ ਸਾਹਮਣੇ ਆ ਗਿਆ। ਤੋ ਜਿਸ ਵੇਲੇ ਸੁਣਨ ਵਾਲਾ ਸਰੋਤਾ ਸੁਰਤੀ ਵਿੱਚ ਪ੍ਰਭੂ ਨੂੰ ਵਸਾ ਲੈਂਦਾ ਹੈ, ਅਸਲੀ ਉਹੀ ਪਾਤਸ਼ਾਹ ਹੈ। ਉਸ ਨੂੰ ਦੁਨੀਆ ਦੀ ਕੋਈ ਤਾਕਤ ਡੁਲਾ ਨਹੀਂ ਸਕਦੀ। ਦੁਨਿਆਵੀ ਪਾਤਸ਼ਾਹਾਂ ਨੂੰ ਉਹਨਾਂ ਅੱਗੇ ਝੁਕਣਾ ਪੈਂਦਾ ਹੈ, ਉਹ ਝੁਕਾ ਨਹੀਂ ਸਕਦੇ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵਹਿ ਰਾਹ। ਦੁਨਿਆਵੀ ਤੌਰ ਤੇ ਵੀ ਕਿਸੇ ਨੇਤਰਹੀਣ ਮਨੁੱਖ ਨੂੰ ਤੁਸੀਂ ਸਮਝਾ ਦਿਓ, ਡੰਗੋਰੀ ਉਸ ਦੇ ਹੱਥ ਵਿੱਚ ਹੈ ਕਿ 100 ਕਦਮ ਤੇ ਤੂੰ ਸੱਜੇ ਮੁੜ ਜਾਈਂ, ਇਹ 50 ਕਦਮ ਤੇ ਅੱਗੇ ਜਾ ਕੇ ਖੱਬੇ ਮੁੜ ਜਾਈਂ, ਉਹ ਵੀ ਮੁੜ ਜਾਂਦਾ ਹੈ। ਉਹ ਸਰੋਤਾ ਹੈ, ਇਸੇ ਲਈ ਮੁੜ ਜਾਂਦਾ ਹੈ। ਨੇਤਰ ਨਾ ਵੀ ਹੋਣ ਪਰ ਸਰੋਤਾ ਚੰਗਾ ਹੈ। ਆਮ ਤੌਰ ਤੇ ਤੁਸੀਂ ਦੇਖੋਗੇ, ਜਿਸ ਆਦਮੀ ਦੇ ਨੇਤਰ ਨਾ ਕੰਮ ਕਰਦੇ ਹੋਣ, ਉਹਦੇ ਸ਼ਰਵਣ ਕੰਨ ਸਾਡੇ ਨਾਲੋਂ ਤੇਜ਼ ਹੋਣਗੇ। ਉਹ ਅੱਖਾਂ ਦਾ ਕੰਮ ਵੀ ਕੰਨਾਂ ਤੋਂ ਲੈਂਦਾ ਹੈ। ਦੁਨੀਆ ਵਿੱਚ ਹੋ ਸਕਦਾ ਹੈ ਅਸੀਂ ਅੰਧੇਰੇ ਵਿੱਚ ਭਟਕਦੇ ਅੰਧੇ ਹੋਵੀਏ, ਲੇਕਿਨ ਜੇ ਗੁਰੂ ਦੀ ਮੱਤ ਸੁਣਨ ਦੀ ਜਾਚ ਆ ਜਾਏ, ਸਾਡੀਆਂ ਅੱਖਾਂ ਵੀ ਖੁੱਲ੍ਹ ਜਾਣਗੀਆਂ, ਸਾਨੂੰ ਜ਼ਿੰਦਗੀ ਦਾ ਰਸਤਾ ਮਿਲ ਜਾਏਗਾ।
ਸੁਣਿਐ ਅੰਧੇ ਪਾਵਹਿ ਰਾਹ, ਸੁਣਿਐ ਹਾਥ ਹੋਵੈ ਅਸਗਾਹ। ਜੋ ਸਮੁੰਦਰ ਦੀ ਤਹਿ ਨਹੀਂ ਜਾਣੀ ਜਾਂਦੀ, ਜੋ ਅਥਾਹ ਆਖਦੇ ਨੇ ਲੋਕ, ਭਗਤ ਉਸ ਦੀ ਗਹਿਰਾਈ ਤੱਕ ਪਹੁੰਚ ਜਾਂਦਾ ਹੈ। ਜਿਸ ਵੇਲੇ ਭਗਤ ਪਰਮਾਤਮਾ ਦਾ ਰੂਪ ਹੋ ਗਿਆ, ਅਬ ਤੋ ਜਾਏ ਚੜ੍ਹੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਇ ਨ ਸਕੈ ਪਛਾਨੀ। ਜਦ ਹੋ ਹੀ ਇੱਕ ਰੂਪ ਗਏ ਤਾਂ ਥਾਹ ਤਾਂ ਪੈ ਗਈ। ਹਾਂ, ਗੂੰਗਾ ਮਠਿਆਈ ਦਾ ਸਵਾਦ ਮਾਣੇ, ਬਿਆਨ ਨਾ ਕਰ ਸਕੇ, ਇਹ ਗੱਲ ਵੱਖਰੀ ਹੈ। ਇਸੇ ਲਈ ਹਰ ਭਗਤ ਨੇ ਗੁਣ ਤਾਂ ਅਨੰਤ ਗਾਏ, ਜੋ ਆਮ ਵਿਅਕਤੀ ਦੇ ਖਿਆਲ ਵਿੱਚ ਵੀ ਨਾ ਹੋਣ, ਉਹ ਰੱਬ ਦੀਆਂ ਸਿਫਤਾਂ ਸਾਹਮਣੇ ਰੱਖੀਆਂ, ਪਰ ਨਾਲ ਆਖ ਦਿੱਤਾ ਇਹ ਅੰਤ ਨਹੀਂ, ਕਿਉਂਕਿ ਦੁਨੀਆ ਦੇ ਲਫ਼ਜ਼ ਛੋਟੇ ਪੈ ਜਾਂਦੇ ਨੇ। ਇਹ ਸਾਡੀ ਜ਼ੁਬਾਨ ਦੀ ਕੀ ਔਕਾਤ ਹੈ ਕਿ ਭਗਵਾਨ ਦੇ ਪੂਰੇ ਗੁਣ ਬਿਆਨ ਕਰ ਸਕੇ। ਪਰ ਉਸ ਥਾਂ ਤੇ ਪਹੁੰਚ ਗਿਆ ਹੈ, ਰੱਬ ਦਾ ਰੂਪ ਹੋ ਗਿਆ ਹੈ। ਸੁਣਿਆ ਹਾਥ ਹੋਵੈ ਅਸਗਾਹ, ਥਾਹ ਪਾ ਲਈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸਤਿਗੁਰੂ ਨਾਨਕ ਦੇਵ ਮਹਾਰਾਜ ਫਰਮਾਉਂਦੇ ਨੇ, ਭਗਤਾਂ ਦੇ ਅੰਦਰ ਸਦਾ ਖੇੜਾ ਹੈ ਤੇ ਭਗਤ ਉਹ ਨੇ ਜਿਨ੍ਹਾਂ ਗੁਰੂ ਦੀ ਮੱਤ ਸੁਰਤ ਵਿੱਚ ਵਸਾ ਲਈ, ਪੱਲੇ ਬੰਨ੍ਹ ਲਈ ਔਰ ਕਮਾਉਣੀ ਸ਼ੁਰੂ ਕਰ ਦਿੱਤੀ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਤੇ ਸੁਣਨ ਦੇ ਨਾਲ ਭਗਤ ਦੀ ਜ਼ਿੰਦਗੀ ਵਿੱਚ ਪਾਪ ਦਾ ਤਾਂ ਕੋਈ ਪ੍ਰਸ਼ਨ ਨਹੀਂ। ਅਸੀਂ ਪੁੰਨ ਕਰਦੇ ਕਰਦੇ ਵੀ ਪਾਪ ਕਰ ਬਹਿੰਦੇ ਹਾਂ, ਸਾਡੇ ਗੁਣ ਵੀ ਔਗੁਣ ਵਿੱਚ ਬਦਲ ਜਾਂਦੇ ਨੇ ਸੁਰਤ ਵਿਹੂਣਿਆਂ ਦੇ। ਲੇਕਿਨ ਭਗਤ ਉਹ ਹੈ ਜਿਸ ਨੇ ਸੱਚਮੁੱਚ ਗੁਰੂ ਦੀ ਮੱਤ ਨੂੰ ਪੱਲੇ ਬੰਨ੍ਹ ਲਿਆ ਹੈ, ਰੱਬੀ ਗੁਣਾਂ ਦੀ ਗਹਿਰਾਈ ਤੱਕ ਪੁੱਜ ਗਿਆ ਹੈ। ਇਸ ਲਈ ਪਾਪ ਤਾਂ ਉਸ ਦੀ ਜ਼ਿੰਦਗੀ ਵਿੱਚ ਹੋਣ ਦਾ ਕੋਈ ਪ੍ਰਸ਼ਨ ਹੀ ਨਹੀਂ। ਤੁਸੀਂ ਦੇਖੋ, ਸਾਡਾ ਹਾਸਾ ਵੀ ਕਈ ਵਾਰੀ ਗੁਨਾਹ ਬਣ ਜਾਂਦਾ ਹੈ। ਕੋਈ ਆਦਮੀ ਤੁਰਿਆ ਜਾ ਰਿਹਾ ਹੈ, ਕੇਲੇ ਦੀ ਛਿੱਲ ਪਈ ਸੀ, ਉਹ ਬੇਧਿਆਨੀ ਨਾਲ ਜਾ ਰਿਹਾ ਸੀ, ਪੈਰ ਉੱਪਰ ਆ ਗਿਆ, ਪੈਰ ਤਿਲਕ ਗਿਆ, ਉਹ ਡਿੱਗ ਪਿਆ, ਹੱਡੀ ਟੁੱਟ ਗਈ, ਲੱਤ ਟੁੱਟ ਗਈ। ਤੇ ਦੇਖਣ ਵਾਲੇ ਦੂਰੋਂ ਹੱਸਦੇ ਨੇ, ਮੂਰਖ ਨੂੰ ਇੰਨਾ ਵੀ ਪਤਾ ਨਹੀਂ ਕਿ ਦੇਖ ਕੇ ਤੁਰਨਾ ਹੈ। ਆਪਣੇ ਨਾਲ ਕਦੋਂ ਐਸਾ ਹੋ ਜਾਏ ਕੋਈ ਪਤਾ ਨਹੀਂ। ਦੂਜੇ ਦੇ ਸੱਟ ਲੱਗੀ ਹੈ, ਇਹ ਹੱਸ ਰਿਹਾ ਹੈ। ਸਾਡਾ ਹੱਸਣਾ ਵੀ ਬਹੁਤ ਵਾਰੀ ਗੁਨਾਹ ਬਣ ਜਾਂਦਾ ਹੈ। ਤੇ ਸਾਡਾ ਰੋਣਾ, ਆਪਣਾ ਕੋਈ ਨੁਕਸਾਨ ਹੋ ਜਾਏ ਤਾਂ ਰੋਂਦੇ ਹਾਂ। ਸਤਿਗੁਰੂ ਜੀ ਦੀ ਪਾਵਨ ਬਾਣੀ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਪੇਖੈ ਪੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਇਹ ਮਿੱਟੀ ਦਾ ਪੁਤਲਾ ਕਿਵੇਂ ਨੱਚਦਾ ਫਿਰਦਾ ਹੈ, ਦੇਖਦਾ ਹੈ, ਸੁਣਦਾ ਹੈ, ਦੌੜਿਆ ਫਿਰਦਾ ਹੈ। ਤੇ ਹਾਲਤ ਇਹਦੀ ਇਹ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਕੁਝ ਮਿਲ ਗਿਆ, ਹਾਸਲ ਕਰ ਲਿਆ, ਉਸ ਵੇਲੇ ਆਖਦਾ ਹੈ, ਦੇਖਿਆ ਮੇਰੀ ਮੱਤ, ਮੈਨੂੰ ਜੁਗਤ ਹੈ ਪੈਸੇ ਕਮਾਉਣ ਦੀ, ਮੈਨੂੰ ਜੁਗਤੀ ਹੈ ਪਦਵੀ ਪ੍ਰਾਪਤ ਕਰ ਲੈਣ ਦੀ। ਜਬ ਕੁਛ ਵੀ ਮਿਲ ਜਾਏ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਉਸ ਵੇਲੇ ਮੱਤ ਕੰਮ ਹੀ ਨਹੀਂ ਕਰਦੀ ਕਿ ਮੌਤ ਵੇਲੇ ਵੀ ਇਹਨੇ ਸਾਥ ਨਹੀਂ ਸੀ ਜਾਣਾ। ਜੇ ਕੋਈ ਐਸੇ ਹਾਲਾਤ ਆ ਗਏ ਨੇ, ਅੱਜ ਕੋਈ ਮਾਇਆ ਦਾ ਨੁਕਸਾਨ ਵੀ ਹੋ ਗਿਆ ਹੈ ਤਾਂ ਕੀ ਹੋਇਆ, ਫਿਰ ਕਮਾ ਲਾਂਗੇ। ਮਾਇਆ ਦਾ ਤਾਂ ਕੰਮ ਹੀ ਕਰੰਟ ਵਾਲਾ ਹੈ, ਕਰੰਸੀ ਕਰੰਟ ਹੀ ਹੈ, ਇੱਧਰੋਂ ਆਈ ਉੱਧਰ ਚਲੇ ਗਈ, ਉੱਧਰੋਂ ਆਈ ਇੱਧਰ ਚਲੇ ਗਈ, ਇੱਦੋਂ ਵੱਧ ਤਾਂ ਕੋਈ ਇਸ ਦਾ ਸਾਥ ਨਹੀਂ। ਪਰ ਮਨੁੱਖ ਰੋਂਦਾ ਹੈ। ਸਾਡਾ ਰੋਣਾ ਹੈ ਮੋਹ ਦੇ ਕਾਰਨ। ਕਿਸੇ ਦਾ ਬੱਚਾ ਮਰ ਜਾਏ ਕਿਉਂ ਰੋਣ ਨਹੀਂ ਆਉਂਦਾ, ਆਪਣਾ ਮਰ ਜਾਏ ਤੜਫਦੇ ਹਾਂ, ਕਿਉਂਕਿ ਮੋਹ ਹੈ। ਪਿਆਰ ਹੁੰਦਾ ਤਾਂ ਪੂਰੀ ਕਾਇਨਾਤ ਨਾਲ ਹੁੰਦਾ, ਮੋਹ ਹੈ ਤਾਂ ਆਪਣੇ ਨਾਲ ਹੈ। ਸਾਡਾ ਹੱਸਣਾ, ਸਾਡਾ ਰੋਣਾ ਦੋਨੋਂ ਹੀ ਜ਼ਰੂਰੀ ਨਹੀਂ ਕਿ ਗੁਣ ਹੋਣ, ਪਰ ਜੋ ਗੁਰਮੁਖ ਹੈ, ਜੇ ਉਹ ਹੱਸਦਾ ਹੈ ਤਾਂ ਕਿਸੇ ਦਾ ਦੁੱਖ ਦੇਖ ਕੇ ਨਹੀਂ, ਉਹ ਹੱਸਦਾ ਹੈ ਪ੍ਰਭੂ ਕਾਦਰ ਦੀ ਕੁਦਰਤ ਨੂੰ ਵੇਖ ਕੇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਉਹ ਪ੍ਰਸੰਨ ਹੁੰਦਾ ਹੈ, ਇੱਕ ਬੀਜ ਤੋਂ ਏਡਾ ਵੱਡਾ ਦਰਖਤ ਪੈਦਾ ਕਰ ਦਿੱਤਾ ਈ। ਇਹਨਾਂ ਜੀਵਾਂ ਨੂੰ ਜ਼ਿੰਦਾ ਰੱਖਣ ਲਈ ਜਨਮ ਤੋਂ ਬਾਅਦ ਵਿੱਚ ਦਿੱਤਾ, ਜ਼ਿੰਦਾ ਰੱਖਣ ਦੇ ਇੰਤਜ਼ਾਮ ਪਹਿਲਾਂ ਕਰ ਦਿੱਤੇ। ਸਾਹ ਲਈ ਆਕਸੀਜਨ ਚਾਹੀਦੀ ਹੈ, ਉਹ ਬਿਰਛ ਪੈਦਾ ਕਰ ਰਹੇ ਨੇ। ਬਿਰਛਾਂ ਨੂੰ ਕਾਰਬਨ ਡਾਈਆਕਸਾਈਡ ਚਾਹੀਦੀ ਹੈ, ਉਹ ਬਾਕੀ ਦੇ ਪਸ਼ੂ ਪੰਛੀ ਮਨੁੱਖ ਪੈਦਾ ਕਰ ਰਹੇ ਨੇ। ਇਹ ਤੇਰਾ ਖੇਲ ਕੈਸਾ ਹੈ? ਭਗਤ ਵੇਖ ਕੇ ਪ੍ਰਸੰਨ ਹੁੰਦਾ ਹੈ, ਆਨੰਦਿਤ ਹੁੰਦਾ ਹੈ, ਮੁਸਕਰਾਉਂਦਾ ਹੈ। ਇਹ ਵੀ ਇੱਕ ਹੱਸਣ ਦਾ ਢੰਗ ਹੈ। ਗੁਰਮੁਖ ਹੱਸੈ ਗੁਰਮੁਖ ਰੋਵੈ, ਜੇ ਗੁਰਮੁਖ ਕਰੇ ਸਾਈ ਭਗਤ ਹੋਵੈ। ਇਹ ਹੈ ਗੁਰਮੁਖ ਦੀ ਨਿਸ਼ਾਨੀ। ਸੋ ਭਗਤ ਪਾਪ ਨਹੀਂ ਕਰਦਾ, ਉਸ ਦੀ ਜ਼ਿੰਦਗੀ ਵਿੱਚ ਦੁੱਖ ਵੀ ਨਹੀਂ ਆਉਂਦਾ, ਉਹ ਪ੍ਰਭੂ ਦੀ ਰਜ਼ਾ ਵਿੱਚ ਰਾਜ਼ੀ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੁੱਖ ਪਾਪ ਕਾ ਨਾਸ। ਇੰਨੀਆਂ ਕੁ ਵਿਚਾਰਾਂ ਕਰਦਿਆਂ ਭੁੱਲਾਂ ਅਨੇਕ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ।
ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਬੇਨਤੀ ਕਰਦੇ ਹੀ ਹਾਂ। ਇਸੇ ਤਰ੍ਹਾਂ ਆਪ ਜੀ ਸੰਪੂਰਨ ਤੌਰ ਤੇ ਵਿਚਾਰ ਸੁਣ ਕੇ ਸ਼ੇਅਰ ਜ਼ਰੂਰ ਕਰੋ ਬਾਕੀ ਸਾਰੇ ਆਪਣੇ ਸਰਕਲ ਵਿੱਚ। ਪਰਿਵਾਰ ਇਹ ਗੁਰਬਾਣੀ ਵੀਚਾਰ ਦਾ ਜ਼ਰੂਰ ਵੱਧ ਰਿਹਾ ਹੈ। ਬਹੁਤ ਬਹੁਤ ਸਿਆਣੇ ਸਰੋਤੇ ਯੋਗਦਾਨ ਪਾ ਰਹੇ ਹਨ, ਅਗਾਂਹ ਤੋਂ ਅਗਾਂਹ ਪ੍ਰਚਾਰ ਕਰ ਰਹੇ ਹਨ, ਪਰ ਹੋਰ ਸਪੀਡ ਪਕੜੀਏ ਥੋੜ੍ਹੀ, ਤਾਂ ਕਿ ਗੁਰਬਾਣੀ ਵੀਚਾਰ ਦਾ ਪ੍ਰਸਾਰ ਦੁਨੀਆ ਭਰ ਵਿੱਚ ਹੋ ਸਕੇ। ਭੁੱਲਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।